ਸ੍ਰੀ ਰਾਗ ਮਹੱਲਾ ਪੰਜਵਾ ਘਰ ਪੰਜਵਾ। ਜਾਣੋ ਨਹੀਂ ਭਾਵੈ ਕਵਨ ਬਾਤਾ।
ਸਿੱਖ ਨੇ ਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਦੇ ਪਾਸ ਆ ਕੇ ਪ੍ਰਸ਼ਨ ਕੀਤਾ ਕਿ ਹੇ ਸਤਿਗੁਰੂ, ਜਗਿਆਸੂ ਸੀ, ਮੈਂ ਮਹਾਰਾਜ ਜਾਣਦਾ ਨਹੀਂ ਹਾਂ ਕਿ ਪਰਮੇਸ਼ਰ ਨੂੰ ਕਿਹੜੀ ਗੱਲ ਭਾਉਂਦੀ ਹੈ, ਕਿਹੜੇ ਸਾਧਨ ਕਰਕੇ ਪਰਮੇਸ਼ਰ ਨੂੰ ਮੈਂ ਭਾ ਜਾਵਾਂ, ਮੈਂ ਕਿਹੜਾ ਸਾਧਨ ਕਰਾਂ, ਮੈਨੂੰ ਇਸ ਗੱਲ ਦੀ ਸਮਝ ਨਹੀਂ, ਕਿਰਪਾ ਕਰਕੇ ਦੱਸੋ ਸੱਚੇ ਪਾਤਸ਼ਾਹ। ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਮਨ ਖੋਜ ਮਾਰਗ।
ਹੇ ਭਾਈ, ਉਸ ਵਾਹਿਗੁਰੂ ਦਾ ਮਨ ਵਿੱਚ ਮਾਰਗ ਖੋਜ। ਮਨ ਮੈਂ ਆਪ ਮਨ ਆਪਣੇ ਮਾਹੈ, ਸਾਰਿਆਂ ਦੇ ਮਨ ਵਿੱਚ ਉਹ ਪਰਮੇਸ਼ਰ ਨਿਵਾਸ ਕਰਦਾ ਹੈ। ਇਹ ਮਨ ਹੀ ਹੈ ਉਹਦੇ ਰਸਤਾ ਭਾਲਣ ਦਾ। ਮਨ ਦੁਆਰਾ ਉਸ ਪਰਮੇਸ਼ਰ ਦੇ ਮਾਰਗ ਨੂੰ ਖੋਜਣਾ ਕਰ।
ਰਹਾਉ। ਧਿਆਨੀ ਧਿਆਨ ਲਾਵਹਿ।
ਤਾਂ ਸਿੱਖ ਵੱਲੋਂ ਪ੍ਰਸ਼ਨ ਹੈ, ਹੇ ਗਰੀਬ ਨਵਾਜ ਜੀ, ਜਿਹੜੇ ਧਿਆਨੀ ਲੋਕ ਆ ਤਰਾਟਕ ਸਾਧ ਕੇ ਲੋਕਾਂ ਤੇ ਇਸ ਪ੍ਰਕਾਰ ਕਿਸੇ ਕਾਲੀ ਚੀਜ਼ ਵੱਲ ਝਾਕਦੇ ਰਹਿੰਦੇ ਹੈ, ਜਦੋਂ ਉਹ ਕਾਲੀ ਚੀਜ਼ ਚਿੱਟੇ ਕਾਗਜ਼ ਵਾਂਗੂ ਪ੍ਰਤੀਤ ਹੋਣ ਲੱਗ ਜੇ, ਉਦੋਂ ਕੀੜੀ ਤੇ ਨਿਗਾਹ ਟਿਕਾਉਣ ਲੱਗ ਜਾਂਦੇ। ਕੀੜੀ ਜੇ ਫੁਰਨਾ ਕਰਨ ਵਿੱਚ ਹਿੱਲੇ ਨਾ ਹਿੱਲ ਨਹੀਂ ਸਕਦੀ, ਫਿਰ ਉਹ ਦੂਜਿਆਂ ਲੋਕਾਂ ਤੇ ਅਸਰ ਪਾਉਣ ਲੱਗ ਜਾਂਦੇ ਹੈ। ਜਿਹਦੇ ਤੇ ਝਾਕਦੇ ਹੈ, ਨਰਮ ਦਿਲ ਵਾਲੇ ਦੇ ਚਿੱਤ ਨੂੰ ਸਾਧ ਸੰਗਤ ਜੀ ਕਮਜ਼ੋਰ ਕਰਕੇ ਉਹਨੂੰ ਆਪਦੇ ਕਬਜ਼ੇ ਕਰ ਲੈਂਦੇ ਹੈ। ਇਉਂ ਉਹ ਧਿਆਨ ਦੇ ਨਾਲ ਤਰਾਟਕ ਦੇ ਨਾਲ ਲੋਕਾਂ ਨੂੰ ਵਸ ਕਰ ਲੈਂਦੇ ਹੈ, ਉਹਨਾਂ ਨੂੰ ਜੋ ਮਨਾਉਣਾ ਚਾਹਣ ਮਨਾ ਲੈਂਦੇ ਹੈ। ਇਹ ਅੱਖਾਂ ਵਿੱਚ ਐਡੀ ਤਾਕਤ ਉਹਨਾਂ ਦੇ ਹੋ ਜਾਂਦੀ ਹੈ। ਇਉਂ ਮਹਾਰਾਜ ਕਈ ਧਿਆਨੀ ਲੋਕ ਇਸੇ ਪ੍ਰਕਾਰ ਪਤੰਜਲੀ ਲੋਕ ਹਨ, ਉਹ ਮਹਾਰਾਜ ਧਿਆਨ ਲਾਉਂਦੇ ਹਨ। ਆਓ ਮਹਾਰਾਜ ਗਿਆਨੀ ਗੁਰਦੇਵ ਸਿੰਘ।
ਧਿਆਨੀ ਧਿਆਨ ਲਾਵਹਿ।
ਇਸ ਪ੍ਰਕਾਰ ਧਿਆਨੀ ਜਿਹੜੇ ਪਤੰਜਲੀ ਹਨ ਉਹ ਧਿਆਨ ਲਾਉਂਦੇ ਹਨ, ਚਿੱਤ ਦੀ ਬਿਰਤੀ ਨੂੰ ਨਿਰੋਧ ਕਰਨਾ ਧਿਆਨ ਸਮਝਦੇ ਹਨ। ਪ੍ਰਮਾਣ ਪਰਜੇ ਨਿੰਦਰਾ ਸਿਮਰਤੀ ਵਿਕਲਪ ਆਦਿਕ ਪੰਜ ਪ੍ਰਕਾਰ ਦੀਆਂ ਬਿਰਤੀਆਂ ਨੂੰ ਰੋਕ ਲੈਣ ਦਾ ਨਾਮ ਉਹ ਨਿਰੋਧ ਸਮਝਦੇ ਹੈ। ਪੰਜ ਪ੍ਰਕਾਰ ਦੀਆਂ ਬਿਰਤੀਆਂ ਦਾ ਨਿਰੋਧ ਕਰਨਾ ਇਹਦਾ ਨਾਮ ਯੋਗ ਹੈ। ਯੋਗ ਹੈ ਚਿੱਤ ਬਿਰਤੀ ਨਿਰੋਧਾ। ਇਸ ਪ੍ਰਕਾਰ ਧਿਆਨੀ ਪਤੰਜਲੀ ਲੋਕ ਉਹ ਧਿਆਨ ਦੇ ਤਾਂ ਹੀ ਲਾਉਂਦੇ ਹਨ।
ਗਿਆਨੀ ਗਿਆਨ ਕਮਾਵਹਿ।
ਅਤੇ ਗਿਆਨੀ ਜਿਹੜੇ ਸਾਂਖੀ ਲੋਕ ਹੈ ਉਹ ਤੱਤਾਂ ਦੇ ਗਿਆਨ ਨੂੰ ਮਾਰਾ ਕਮਾਈ ਜਾਂਦੇ ਹੈ। ਉਹ ਕਹਿੰਦੇ ਪੱਚੀ ਪ੍ਰਕਿਰਤੀਆਂ ਦੀ ਵਿਚਾਰ ਕਰਨੀ ਚਾਹੀਦੀ ਹੈ। ਇਹ ਪਾਣੀ ਇਸੇ ਪ੍ਰਕਾਰ ਪਾਣੀ ਦੀਆਂ ਖਿਲਤਾਂ ਹਨਗੀਆਂ, ਇਸੇ ਪ੍ਰਕਾਰ ਪੰਜ ਪੰਜ ਪਾਉਣ ਦੀਆਂ, ਪਸਰਨਾ, ਦੌੜਨਾ, ਸੰਕੋਚਣਾ, ਧੌਣਾ ਇਤਿਆਦਿਕ ਇਹ ਜਿਹੜੀਆਂ ਪ੍ਰਕਿਰਤੀਆਂ ਨੇ ਇੱਕ ਇੱਕ ਤੱਤ ਦੀਆਂ ਪੰਜ ਪੰਜ, ਇਹ ਉਹ ਪੰਜੀ ਪ੍ਰਕਿਰਤੀਆਂ ਦਾ ਗਿਆਨ ਨੂੰ ਹੀ, ਪੱਚੀ ਪ੍ਰਕਿਰਤੀਆਂ ਦੇ ਗਿਆਨ ਨੂੰ ਹੀ ਗਿਆਨੀ ਸਾਂਖੀ ਲੋਕ ਗਿਆਨ ਸਮਝਦੇ ਹੈ। ਇਸ ਗਿਆਨ ਨੂੰ ਕਮਾਉਣਾ ਪੱਚੀ ਪ੍ਰਕਿਰਤੀਆਂ ਦੀ ਨਿਰਣੇ ਕਰਨ ਦਾ ਨਾਮ ਗਿਆਨ ਸਮਝੀ ਬੈਠੇ ਹੈ। ਕਹਿੰਦੇ ਗਿਆਨ ਕਮਾਉਣਾ ਚਾਹੀਦਾ ਹੈ।
ਪ੍ਰਭ ਕਿਨਹੀ ਜਾਤਾ।
ਹੇ ਸਤਿਗੁਰੂ, ਮੈਨੂੰ ਇਹ ਦੱਸੋ, ਇਹ ਧਿਆਨੀਆਂ ਚੋਂ ਧਿਆਨੀਆਂ ਨੂੰ ਪ੍ਰਭੂ ਨੂੰ ਜਾਣਿਆ, ਇੱਕ ਗਿਆਨੀਆਂ ਚੋਂ ਗਿਆਨ ਵਾਲਿਆਂ ਨੂੰ ਜਾਣਿਆ?
ਕਿਸ ਨੇ ਪ੍ਰਭੂ ਨੂੰ ਜਾਣਿਆ ਸੱਚੇ ਪਾਤਸ਼ਾਹ? ਹਜ਼ੂਰ ਕਹਿੰਦੇ ਭਾਈ ਕਿਸੇ ਨਹੀਂ, ਜਿਨ੍ਹਾਂ ਤੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਉਸੇ ਨੇ ਵਾਹਿਗੁਰੂ ਨੂੰ ਜਾਣਿਆ। ਸਭ ਨਹੀਂ ਕੋਈ ਜਾਣ ਸਕਦੇ। ਧਿਆਨੀ ਧਿਆਨ ਲਾ ਕੇ ਪਦਾਰਥ ਹੀ ਵੇਖਦੇ ਰਹਿੰਦੇ ਹੈ। ਗਿਆਨੀ ਦੁਨੀਆ ਦੇ ਪਦਾਰਥਕ ਨਿਰਣੇ, ਸਾਇੰਸ ਵਿੱਦਿਆ ਵਾਲੇ ਸਾਇੰਸ ਦੇ ਨਿਰਣੇ ਕਰਦੇ ਰਹਿੰਦੇ ਹੈ ਅਤੇ ਪਦਾਰਥ ਗਿਆਨ ਵਾਲੇ ਪਦਾਰਥਾਂ ਦੇ ਨਿਰਣੇ ਕਰਨ 'ਚ ਲੱਗੇ ਰਹਿੰਦੇ ਹੈ। ਕਿਸੇ ਕਿਸੇ ਨੇ ਵਾਹਿਗੁਰੂ ਦੇ ਸਰੂਪ ਨੂੰ ਜਾਣਿਆ।
ਭਗਉਤੀ ਰਹਿਤ ਜੁਗਤਾ।
ਫੇਰ ਮਹਾਰਾਜ ਜਿਹੜੇ ਭਗਵਤੀਏ ਰਾਸ ਧਾਰੀਏ ਹੈ, ਉਹ ਕਹਿੰਦੇ ਕ੍ਰਿਸ਼ਨ ਦੇ ਸਾਂਗ ਬਣਾ ਬਣਾ ਕੇ, ਰਾਮਚੰਦਰ ਦੇ ਸਾਂਗ ਬਣਾ ਕੇ, ਸੀਤਾ ਦੇ ਲక్ష్ਮਣ ਦੇ ਸਾਂਗ ਬਣਾ ਕੇ, ਰਾਧਿਕਾ ਦੇ ਸਾਂਗ ਬਣਾ ਕੇ, ਬਲਭੱਦਰ ਦੇ ਸਾਂਗ ਬਣਾ ਕੇ ਨਿਰਤਕਾਰੀ ਕਰਨੀ ਚਾਹੀਦੀ ਹੈ। ਉਹ ਮਹਾਰਾਜ ਭਗਵਤੀ ਜਿਹੜੇ ਭਗਤੀਏ ਰਾਸ ਧਾਰੀਏ ਹੈ, ਉਹ ਰਾਸ ਪਾਉਣ 'ਚ ਜੁੜੇ ਰਹਿੰਦੇ ਆ ਸੱਚੇ ਪਾਤਸ਼ਾਹ। ਉਹ ਰਾਸ ਪਾਉਣ ਦੇ ਨਾਲ ਹੀ ਰੱਬ ਦੀ ਪ੍ਰਾਪਤੀ ਸਮਝਦੇ ਹੈ। ਕੀ ਮਹਾਰਾਜ ਰਾਸ ਪਾਉਣ ਨਾਲ ਹੀ ਪਰਮੇਸ਼ਰ ਮਿਲ ਜਾਂਦਾ ਹੈ? ਇਸ ਪ੍ਰਕਾਰ ਭਗਤੀਏ ਭਗਤੀਏ ਭਾਈ ਗੁਰਦਾਸ ਜੀ ਨੇ ਭਗਤੀਆਂ ਪਾਈ ਭਗਤਿਆਨ ਲੋਟੇ ਅੰਦਰ ਸੁਰਤ ਗਵਾਈ। ਇਸ ਪ੍ਰਕਾਰ ਸਾਧ ਸੰਗਤ ਜੀ ਭਗਉਤੀ ਰਾਸਧਾਰੀਆਂ ਦਾ ਨਾਮ ਵੀ ਹੈ, ਭਗਉਤੀ ਇੱਕ ਪੰਥ ਵੀ ਹੈ। ਭਾਗਵਤੀ ਦੇ ਉਪਾਸ਼ਕ ਹਨਗੇ ਉਹ, ਦੇਵੀ ਦੇ ਉਪਾਸ਼ਕ ਹਨ। ਦੇਵੀਆਂ ਦੇ ਆਕਾਰ ਬਣਾ ਬਣਾ ਕੇ ਨਿਰਤਕਾਰੀ ਕਰਦੇ ਹੈ ਦੇਵ ਨੂੰ ਪ੍ਰਸੰਨ ਕਰਨ ਵਾਸਤੇ। ਕਮੱਖਿਆ ਦੇਵੀ ਦੇ ਜਿਹੜੇ ਚਾਲੇ ਜਾਂਦੇ ਉਹ ਵੀ ਭਗਉਤੀ ਕਹਾਉਂਦੇ ਹੈ। ਇੱਕ ਭਗਉਤੀ ਭਗਵੇਂ ਲੀੜੇ ਪਾਉਣੇ ਕਰਕੇ ਭਗਉਤੀ ਕਹਾਉਂਦੇ ਹਨ। ਇੱਕ ਪਾਰਵਤੀ ਦੇ ਚਰਨਾਮਤ ਨੂੰ ਲੈਣ ਵਾਲੇ ਭਗਉਤੀ ਕਹਾਉਂਦੇ ਹਨ। ਇੱਕ ਭਗਉਤੀਏ ਰਾਸ ਧਾਰੀਏ ਹਨ। ਇਸ ਪ੍ਰਕਾਰ ਭਗਉਤੀ ਲੋਕ ਜਿਹੜੇ ਹੈ ਉਹ ਕਹਿੰਦੇ ਭਗਤੀ ਦੀ ਜੁਗਤੀ 'ਚ ਜੁੜੇ ਰਹਿਣਾ ਚਾਹੀਦਾ ਹੈ। ਭਗਉਤੀ ਨਾਮ ਸਾਧ ਸੰਗਤ ਜੀ ਦੇਵੀ ਦਾ ਨਾਮ ਵੀ ਹੈ ਅਤੇ ਭਗਉਤੀ ਨਾਮ ਭਗਵੰਤ ਦਾ ਨਾਮ ਵੀ ਹੈ। ਜਿਵੇਂ ਭਗਉਤੀ ਮੁੰਦਰਾ ਮਨ ਮੋਹਿਆ ਮਾਇਆ, ਇੱਥੇ ਭਗਉਤੀ ਭਾਈ ਕਾਹਨ ਸਿੰਘ ਗੁਰਮਤਿ ਸੁਧਾਕਰ ਵਿੱਚ ਭਗਵੰਤ ਦਾ ਨਾਮ ਲਿਖਿਆ ਹੈ। ਅਮਰਕੋਸ਼ ਵਾਲੇ ਨੇ ਚਾਰ ਪਦ ਭਗਉਤੀ ਅਰਥ ਦੇ ਕੀਤੇ ਹਨ। ਉਹ ਕਹਿੰਦਾ ਭਗਉਤੀ ਨਾਮ ਸ਼ਕਤੀ ਦਾ ਹੈ ਤੇ Guru_Gobind_Singh ਸਾਹਿਬ ਨੂੰ ਵੀ ਭਗਉਤੀ ਦੇ ਅਰਥ ਕੀਤੇ ਲਈ ਭਗਉਤੀ ਦੁਰਗ ਸ਼ਾਹ। ਉੱਥੇ ਦੇਵੀ ਤਾਂ ਨਹੀਂ ਟੰਗਾਂ ਤੋਂ ਫੜੀ, ਭਗਉਤੀ ਸ੍ਰੀ ਸਾਹਿਬ ਦਾ ਨਾਮ ਹੈ, ਸ੍ਰੀ ਸਾਹਿਬ ਦੁਰਗ ਸ਼ਾਹ ਨੂੰ ਪਕੜੀ। ਇਸ ਪ੍ਰਕਾਰ ਭਗਉਤੀ ਨਾਮ ਕਿਰਪਾਨ ਦਾ ਹੈ। ਸ੍ਰੀ ਭਗਉਤੀ ਜੀ ਸਹਾਇ, ਇਹ ਕਿਰਪਾਨ ਦਾ ਵਾਚਕ ਹੈ, ਕਿਰਪਾਨ ਦੀ ਸਹਾਇਤਾ ਹੋਵੇ। ਵਾਰ ਸ੍ਰੀ ਭਗਉਤੀ ਜੀ ਕੀ, ਇਹ ਚੰਡੀ ਦਾ ਨਾਮ ਹੈ। ਅਤੇ ਪ੍ਰਥਮ ਭਗਉਤੀ ਸਿਮਰ ਕੇ ਅਕਾਲ ਪੁਰਖ ਦਾ ਨਾਮ ਹੈ, ਭਗਵੰਤ ਦਾ ਨਾਮ ਹੈ। ਭਗਵੰਤ ਜੋ ਹੈ ਉਹ ਇਸਤਰੀ ਲਿੰਗ ਕਰਕੇ ਜੇ ਪੁਲਿੰਗ ਕਰਕੇ ਨਹੀਂ ਕਿਹਾ ਜਾ ਸਕਦਾ, ਅੰਗਾਂ ਤੋਂ ਰਹਿਤ ਹੈ। ਚੇਤਨ ਸੱਤਾ ਉਹਦੀ ਇਸਤਰੀ ਲਿੰਗ ਕਰਕੇ ਕਹਿ ਦਈਦੀ ਹੈ, ਉਹਦੇ ਪੁਲਿੰਗ ਰੂਪ ਕਰਕੇ ਅਕਾਲ ਸਰੂਪ ਆਦਿਕ ਪੁਲਿੰਗ ਸ਼ਬਦਾਂ ਕਰਕੇ ਵਰਤਿਆ ਜਾਂਦਾ ਹੈ। ਇਸ ਪ੍ਰਕਾਰ ਭਗਵਤੀ ਸ਼ਬਦ ਦੇ ਅਰਥ ਅਮਰਕੋਸ਼ ਵਾਲੇ ਨੇ ਚਾਰ ਕੀਤੇ ਹਨ। ਇੱਕ ਭਗਵਤੀ ਅਤੇ ਇੱਕ ਸ੍ਰੀ ਸਾਹਿਬ ਅਤੇ ਇੱਕ ਭਗਵਤੀ ਛੰਦ ਹੈ ਤੇ ਇੱਕ ਸਾਧ ਸੰਗਤ ਜੀ ਭਗਵਤੀ ਭਗਵੰਤ ਦਾ ਨਾਮ ਹੈ। ਇਸ ਪ੍ਰਕਾਰ ਇੱਥੇ ਭਗਵਤੀ ਰਾਸ ਧਾਰੀਏ ਭਗਤੀਆਂ ਦਾ ਨਾਮ ਸਮਝਣਾ।
ਭਗਉਤੀ ਰਹਿਤ ਜੁਗਤਾ,
ਭਗਵਤੀਏ ਰਾਸ ਧਾਰੀਏ ਜਿਹੜੇ ਰਾਸ ਪਾਉਣ 'ਚ ਜੁਗਤਾ ਜੁੜੇ ਰਹਿੰਦੇ ਹਨ।
ਜੋਗੀ ਕਹਿਤ ਮੁਕਤਾ।
ਜੋਗੀ ਜਿਹੜੇ ਉਹ ਕਹਿੰਦੇ ਅਸੀਂ ਮੁਕਤ ਹੀ ਹੋਏ ਹਾਂ, ਯੋਗ ਸਾਧਨਾ ਕਰਕੇ ਮੁਕਤ ਹੋਏ ਹਾਂ। ਦਸਵੇਂ ਦਵਾਰ ਥਾਣੀ ਪ੍ਰਾਣ ਛੱਡ ਕੇ ਛੱਡ ਕੇ ਜਿਹੜਾ ਬ੍ਰਹਮ ਲੋਕ 'ਚ ਜਾ ਰਹਿਣਾ ਹੈ, ਇਸੇ ਗੱਲ ਦੀ ਮੁਕਤੀ ਸਮਝਦੇ ਆ ਜੋਗ ਜੋਗੀ ਲੋਕ।
ਤਪਸੀ ਤਪਹਿ ਰਾਤਾ,
ਜਿਹੜੇ ਤਪਸੀ ਲੋਕ ਆ, ਧੂਣੀਆਂ ਤਾਉਂਦੇ ਰਹਿਣਾ, ਜਲ ਧਾਰਾ ਕਰਦੇ ਰਹਿਣਾ, ਵਰਤ ਆਦਿਕ ਰੱਖਦੇ ਰਹਿਣਾ, ਵਰਖਾ ਸਹਾਰਦੇ ਰਹਿਣਾ, ਇਤਿਆਦਿ ਕੋ ਤਪ ਵਿੱਚ ਹੀ ਰੰਗੇ ਰਹਿੰਦੇ ਹੈ। ਰਾਜਸੀ ਤਾਮਸੀ ਸ਼ਾਂਤ ਕੀ ਤਪਾਂ ਆਦਿਕਾਂ ਵਿੱਚ ਹੀ ਰੰਗੇ ਰਹਿੰਦੇ ਹਨ।
ਮੋਨੀ ਮੋਨ ਧਾਰੀ।
ਕਈ ਕਹਿੰਦੇ ਜੀ ਬੋਲਣਾ ਹੀ ਨਹੀਂ ਚਾਹੀਦਾ, ਜੇ ਬਾਰਾਂ ਸਾਲ ਮੌਨ ਰੱਖੀਏ ਫਿਰ ਜਿਹੜਾ ਮੂੰਹੋਂ ਬੋਲੀਏ ਕਹਿੰਦੇ ਪੂਰਾ ਹੋ ਜਾਂਦਾ ਉਹਦਾ। ਇਸ ਪ੍ਰਕਾਰ ਮੌਨੀ ਲੋਕ ਜਿਹੜੇ ਹੈ ਉਹ ਮੌਨ ਨੂੰ ਹੀ ਧਾਰੀ ਰੱਖਦੇ ਹੈ। ਮੌਨ ਧਾਰ ਧਾਰ ਕੇ ਕਈ ਸਰੀਰ ਛੱਡ ਜਾਂਦੇ ਹੈ। ਇੱਕ ਮੌਨੀ ਹਜ਼ਾਰਾ ਸਿੰਘ ਹਜੂਰ ਸਾਹਿਬ ਸਾਡੇ ਨਾਲ ਗਿਆ ਸੀ, ਅੱਠ ਸਾਲ ਮੌਨ ਰੱਖਿਆ, ਉਹਦੀ ਉਮਰ ਵਿਚਾਰੇ ਦੀ ਪੂਰੀ ਹੋ ਗਈ, ਪਹਿਲਾਂ ਹੀ ਗੁਜ਼ਰ ਗਿਆ, ਬਾਰਾਂ ਸਾਲ ਪੂਰੇ ਨਾ ਹੋ ਸਕੇ। ਇਸੇ ਪ੍ਰਕਾਰ ਮੌਨੀ ਲੋਕ ਮੌਨ ਹੀ ਧਾਰਨ ਵਿੱਚ ਲੱਗੇ ਰਹਿੰਦੇ ਹਨ। ਗੁਰੂ ਕਲਗੀਧਰ ਨੇ ਕਿਹਾ, ਇਸੇ ਪ੍ਰਕਾਰ ਤਰਵਰ ਸਦੀਵ ਸਾਧੇ ਮੌਨ ਹੀ ਰਹਿ ਤਾਂ ਬਿਰਛ ਹਮੇਸ਼ਾ ਮੌਨ ਹੀ ਧਾਰੀ ਰੱਖਦੇ। ਜੇ ਮੌਨ ਧਾਰਨਾ ਮਿਲ ਜੇ, ਬਿਰਛ ਕਿਹੜਾ ਬੋਲਦੇ ਐ। ਡਾਕਟਰਾਂ ਲੋਕਾਂ ਨੇ ਕਿਹਾ ਪੌਦੇ ਗੱਲਾਂ ਕਰਦੇ ਆਪੋ ਵਿੱਚ ਹੀ, ਪਰ ਬਿਰਛ ਤਾਂ ਮੌਨ ਹੀ ਰਹਿੰਦੇ ਹਨ। ਇਸੇ ਪ੍ਰਕਾਰ ਮੌਨੀ ਮੌਨ ਹੀ ਧਾਰੀ ਰੱਖਦੇ ਹਨ। ਸੋ ਮੌਨ ਜਿਹੜਾ ਹੈ ਇਹਦੇ ਵਿੱਚ ਚਾਰ ਪ੍ਰਕਾਰ ਦਾ ਮੌਨ ਮੰਨਿਆ ਹੈ, ਜਿਸ ਪ੍ਰਕਾਰ ਕਾਸ਼ਟ ਮੌਨ, ਗੁੰਗ ਮੌਨ, ਜੜ ਮੌਨ, ਗਿਆਨ ਮੌਨ। ਜਿਹੜਾ ਗਿਆਨ ਮੌਨ ਹੈ ਇਹ ਚੰਗਾ ਹੈ, ਸੋ ਜਿਸ ਵਿੱਚ ਕੋਈ ਵਿਖੇਪ ਨਾ ਹੋਵੇ ਤੇ ਸਾਰੇ ਸਭ ਸੰਕਲਪ ਜੀ ਦੇ ਲੀਨ ਹੋ ਗਏ ਹੋਣ, ਇਹਨੂੰ ਸਾਰਿਆਂ 'ਚ ਪਰਮਾਤਮਾ ਪੂਰਨ ਜਾਣ ਕੇ ਮੌਨ ਧਾਰ ਲਈ ਹੋਵੇ। ਪਰ ਇਸ ਮੌਨ ਤੋਂ ਬਗੈਰ ਬਾਹਰਲੇ ਮੌਨ ਦਿਖਾ ਦਿਖਾ ਕੇ ਕਾਸ਼ਟ ਮੌਨ, ਗੁੰਗ ਮੌਨ ਆਦਿਕ, ਕਈਆਂ ਦੇ ਗੁੰਗਾ ਮੌਨ ਹੁੰਦਾ ਹੈ, ਉਹਨਾਂ ਦੀ ਜ਼ਬਾਨ ਹੀ ਥਥਲੀ ਹੁੰਦੀ ਹੈ। ਕਈ ਕਾਸ਼ਟ ਜੜ ਵਾਂਗੂ ਮੌਨ ਹੋਏ ਰਹਿੰਦੇ ਹਨਗੇ। ਇਸ ਪ੍ਰਕਾਰ ਕਈਆਂ ਨੂੰ ਵਿਦਵਾਨਾਂ ਅੱਗੇ ਗੱਲ ਨਹੀਂ ਆਉਂਦੀ, ਮੌਨ ਧਾਰੀ ਰੱਖਦੇ ਹਨ। ਇਸ ਪ੍ਰਕਾਰ ਦੇ ਮੌਨੀ ਲੋਕ ਜਿਹੜੇ ਹਨ
ਸੰਨਿਆਸੀ
ਮੌਨ ਧਾਰੀ, ਉਹ ਮੌਨ ਧਾਰਨ ਵਿੱਚ ਹੀ ਆਪ ਨੂੰ ਮੌਨੀ ਸਮਝਦੇ ਹਨ।
ਸੰਨਿਆਸੀ ਬ੍ਰਹਮਚਾਰੀ,
ਸੰਨਿਆਸੀ ਜੋ ਹਨ ਦੱਤਾਤਰੇय ਦੇ ਮਤ ਦੇ ਆਸਰਾ ਲੈਣ ਵਾਲੇ, ਗਿਰੀ, ਪੁਰੀ, ਪਰਵਤੀ, ਭਾਰਤੀ ਆਦਿਕ, ਇਹ ਦਸ ਨਾਮ ਸੰਨਿਆਸੀਆਂ ਦੇ ਹਨ। ਪੁਰੀ ਕਹਿੰਦੇ ਅਸੀਂ ਚੰਗੇ ਆਂ, ਗਿਰੀ ਕਹਿੰਦੇ ਅਸੀਂ ਚੰਗੇ ਆਂ। ਇਹ ਜਿੱਥੇ ਜਿੱਥੇ ਜਾ ਕੇ ਚੇਲੇ ਬਣਾਏ ਸੀ ਦੱਤਾਤਰੇय ਨੇ, ਉਹਨਾਂ ਥਾਵਾਂ ਦੇ ਨਾਮ ਕਰਕੇ ਭਾਰਤ ਦੇ ਜਿਹੜੇ ਮੁੰਨੇ ਸੀ ਚੇਲੇ ਉਹ ਭਾਰਤੀ ਬਣ ਗਏ।
ਜਿਹੜੇ ਅਸਰਮਾਂ 'ਚ ਮੁੰਨੇ ਸੀ ਉਹ ਸਰਮੀ ਹੋ ਗਿਆ ਨਾਮ, ਜਿਹੜੇ ਪੁਰੀਆਂ 'ਚ ਮੁੰਨੇ ਸੀ ਪੁਰੀ ਹੋ ਗਏ, ਜਿਹੜੇ ਪਹਾੜਾਂ 'ਚ ਮੁੰਨੇ ਸੀ ਉਹ ਗਿਰੀ ਨਾਮ ਪੈ ਗਿਆ। ਇਹ ਉਹ ਦਸ ਨਾਮ ਸੰਨਿਆਸੀਆਂ ਦੇ ਹੈ। ਸੰਨਿਆਸੀ ਕਹਿੰਦੇ ਆਸਾ ਵੱਲੋਂ ਸੁੰਨ ਹੋ ਜਾਣਾ ਸੰਨਿਆਸੀ ਹੈ। ਹਜ਼ੂਰ ਨੇ ਸੰਨਿਆਸ ਦੇ ਲੱਖਣ ਤਾਂ ਕੀਤੇ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੇ ਕਰ ਸਮਝੋ ਮਨ ਹੀ ਮਾਹਿ ਉਦਾਸਾ, ਜਤ ਕੀ ਜਟਾਂ ਜੋ ਕੋ ਮੱਜਨ ਨੇਮ ਕੇ ਨਖਣ ਵਢਾਓ, ਗਿਆਨ ਗੁਰੂ ਆਤਮ ਉਪਦੇਸੋ ਧਿਆਨ ਭੂਤ ਲਗਾਓ। ਇਹੋ ਜਿਹਾ ਸੰਨਿਆਸੀ ਹੋਣਾ ਤਾਂ ਯੋਗ ਹੈ, ਪਰ ਲੋਕ ਸੰਨਿਆਸ ਦੱਤਾਤਰੇਯ ਦੇ ਮਤ ਅਨੁਸਾਰ ਆਪਣੇ ਆਪ ਨੂੰ ਸੰਨਿਆਸੀ ਕਹਾਉਂਦੇ ਹਨ। ਕਈ ਬ੍ਰਹਮਚਾਰੀ ਕਹਾਉਂਦੇ ਆ।
ਬ੍ਰਹਮਚਾਰੀ।
ਪੱਚੀ ਸਾਲ ਤੱਕ ਵਿੱਦਿਆ ਪੜ੍ਹਨੀ ਅਤੇ ਗ੍ਰਸਤ ਆਸ਼ਰਮ ਨਾ ਅੰਗੀਕਾਰ ਕਰਨਾ, ਉਹ ਬ੍ਰਹਮਚਾਰੀ ਆਪਣੇ ਆਪ ਨੂੰ ਕਹਾਉਂਦੇ ਆ। ਬ੍ਰਹਮਚਰਜ ਰੱਖਣਾ, ਜਤ ਰੱਖਣਾ।
ਉਦਾਸੀ ਉਦਾਸ ਰਤ,
ਬਿੰਦ ਨਾ ਰਾਖੇ ਜਤੀ ਕਹਾਵੇ, ਮਾਈ ਮੰਗ ਤ੍ਰੈ ਲੋਭਾਵੇ।
ਉਦਾਸੀ ਉਦਾਸ ਰਤ।
ਅਤੇ ਉਦਾਸੀ ਜਿਹੜੇ ਹੈ ਜੋ ਕਹਿੰਦੇ ਅਸੀਂ ਸਨਕ ਸਨੰਦ ਤੋਂ ਪੈਦਾ ਹੋਏ, ਜਦੋਂ ਗੁਰਦੁਆਰਿਆਂ ਦਾ ਰੌਲਾ ਪਿਆ ਸੀ ਉਸ ਵੇਲੇ ਇਹਨਾਂ ਨੇ ਕਹੇ ਸਨਕ ਸਨੰਦ ਤੋਂ ਪੈਦਾ ਹੋਏ ਹੈ। ਕਹਿੰਦੇ ਚੰਗਾ ਸਨਕ ਸਨੰਦਨ ਨੂੰ ਜਾ ਕੇ ਭਾਲ ਲਓ। ਸ਼ਿਵ ਸਨਕਾਦਿਕ ਭਏ ਉਦਾਸੀ, ਉਦਾਸੀ ਅਸੀਂ ਉੱਥੋਂ ਬਣੇ ਹੈ। ਇਹ ਸ੍ਰੀ ਚੰਦ ਜੀ ਤੋਂ ਨਹੀਂ ਸੀ ਮੰਨਦੇ, ਕਹਿੰਦੇ ਸ੍ਰੀ ਚੰਦ ਸਾਡੇ ਮੱਤ ਵਿੱਚ ਹੋਇਆ। ਇਹ ਉਦਾਸੀ ਉਦਾਸਤਾਈ ਦੇ ਵਿੱਚ ਰੰਗੇ ਰਹਿੰਦੇ ਹਨ, ਆਪਣੇ ਆਪ ਨੂੰ ਉਦਾਸ ਰਹਿਣੇ ਪਸੰਦ ਸਮਝਦੇ ਹਨ।
ਭਗਤ ਨਵੈ ਪ੍ਰਕਾਰਾ।
ਇਹ ਨੌ ਪ੍ਰਕਾਰ ਦੇ ਭਗਤ ਗਿਣੇ ਆ ਜਿਹੜੇ, ਇਸ ਪ੍ਰਕਾਰ ਦੇ ਨੌ ਪ੍ਰਕਾਰ ਦੇ ਭਗਤ ਕਹਾਉਂਦੇ ਆ। ਗਿਣ ਲਓ, ਧਿਆਨੀ ਇੱਕ, ਗਿਆਨੀ ਦੋ, ਤੇ ਭਗਉਤੀ ਤਿੰਨ, ਜੋਗੀ ਚਾਰ, ਤਪਸੀ ਚਾਰ ਪੰਜ, ਮੋਨੀ ਛੇ, ਸੰਨਿਆਸੀ ਸੱਤ, ਬ੍ਰਹਮਚਾਰੀ ਅੱਠ, ਉਦਾਸੀ ਨੌ। ਇਹ ਨੌ ਪ੍ਰਕਾਰ ਦੇ ਭਗਤ ਆਪਣੇ ਆਪ ਨੂੰ ਕਹਾਉਂਦੇ ਹਨ।
ਪੰਡਤ ਵੇਦ ਪੁਕਾਰਾ,
ਭਗਤ ਨਾ ਵੈ ਪ੍ਰਕਾਰ ਆ, ਇਹ ਭਗਤੀ ਇਸ ਪ੍ਰਕਾਰ ਨਹੀਂ ਹੋ ਸਕਦੀ। ਮਹਾਰਾਜ ਕਹਿੰਦੇ ਹਨ ਪਾਠ ਤਾਂ ਨਵੇਂ ਪ੍ਰਕਾਰ ਹੀ ਕਰਨਾ ਤੇ ਅਰਥ ਵਾਸਤੇ ਭਗਤ ਇਸ ਪ੍ਰਕਾਰ ਨਹੀਂ ਭਾਈ ਭਗਤੀ ਹੋ ਸਕਦੀ।
ਪੰਡਤ ਵੇਦ ਪੁਕਾਰਾ।
ਜਿਹੜੇ ਪੰਡਿਤ ਵਿਦਵਾਨ ਲੋਕ ਆ ਉਹ ਵੇਦਾਂ ਨੂੰ ਪੁਕਾਰੀ ਜਾਂਦੇ ਆ, ਕਹਿੰਦੇ ਵੇਦ ਪਾਠੀ ਹੋਣਾ ਚਾਹੀਦਾ ਹੈ। ਯਾਗਵਲਕ ਰਿਖੀ ਵੇਦ ਦਾ ਹੀ ਪਾਠ ਕਰਦਾ ਰਹਿੰਦਾ ਸੀ। ਨਾਰਦ ਮੁਨੀ ਮਿਲਿਆ, ਇਹ ਯਾਗਵਲਕ ਕਿੰਨਾ ਕੁ ਚਿਰ ਵੇਦ ਪੜ੍ਹੀ ਜਾਏਗਾ? ਕਹਿੰਦਾ ਜਦੋਂ ਬਿਰਧ ਹੋ ਗਿਆ ਉਦੋਂ ਕਫ ਨਾਲ ਕੰਠ ਰੁਕ ਜਾਏਗਾ, ਉਦੋਂ ਕਿਵੇਂ ਕਰੇਗਾ? ਕਹਿੰਦਾ ਦਵਾਈਆਂ ਖਾ ਖਾ ਕੇ ਫੇਰ ਵੀ ਮੈਂ ਕੰਠ ਰੱਖੂੰਗਾ। ਇਉਂ ਪੜ੍ਹਨ ਦਾ ਹੀ ਯਾਗਵਲਕ ਦੇ ਅੰਦਰ ਇਹ ਖਿਆਲ ਸੀ ਕਿ ਮੈਂ ਵੇਦ ਦਾ ਪਾਠ ਕਰਦਾ ਰਹਾਂਗਾ ਇਸ ਪ੍ਰਕਾਰ।
ਗ੍ਰਸਤੀ ਗ੍ਰਸਤ ਪੰਡਤ ਵੇਦ ਪੁਕਾਰਾ,
ਪੰਡਿਤ ਵਿਦਵਾਨ ਲੋਕ ਵੇਦਾਂ ਦੇ ਪੁਕਾਰਨ ਵਿੱਚ ਲੱਗੇ ਰਹਿੰਦੇ ਹਨ।
ਗ੍ਰਸਤੀ ਗ੍ਰਸਤ ਧਰਮਾਤਾ।
ਗ੍ਰਸਤੀ ਜਿਹੜੇ ਆ ਗ੍ਰਸਤੀ ਪੁਣੇ ਦੇ ਧਰਮ ਨੂੰ ਅਤਿਅੰਤ ਵੱਡਾ ਮੰਨੀ ਬੈਠੇ ਹੈ ਕਿ ਸਾਡੇ ਵਰਗਾ ਕੋਈ ਨਹੀਂ, ਅਸੀਂ ਗ੍ਰਸਤੀ ਪ੍ਰਧਾਨ ਹੈ ਸਾਰਿਆਂ 'ਚ।
ਇੱਕ ਗ੍ਰਹੀ ਸੇਵਕ ਸਾਧਕਾ ਗੁਰਮਤੀ ਲਾਗੇ, ਨਾਮਦਾਨ ਇਸ਼ਨਾਨ ਦ੍ਰਿੜ ਹਰ ਭਗਤ ਸੋ ਜਾਗੇ। ਜਿਹੜੇ ਤਾਂ ਇਸ ਪ੍ਰਕਾਰ ਨਿਮਰਤਾ ਵਾਲੇ ਹੈ, ਉਹ ਤਾਂ ਮਹਾਰਾਜ ਸਾਨੂੰ ਸਾਰਿਆਂ ਭੇਖਾਂ ਦਾ ਮੁੱਢ ਗ੍ਰਸਤ ਮੰਨਿਆ ਹੈ, ਉਹ ਤਾਂ ਠੀਕ ਹੈ। ਜਿਹੜੇ ਹੰਕਾਰ ਕਰਨ ਉਹ ਗ੍ਰਸਤੀ ਪੁਣੇ ਦੇ ਗ੍ਰਸਤ ਪੁਣੇ 'ਚ ਧਰਮ 'ਚ ਹੀ ਮਸਤ ਹੋਏ ਫਿਰਦੇ ਹੈ ਕਿ ਸਾਡੇ ਵਰਗਾ ਕੋਈ ਨਹੀਂ, ਅਸੀਂ ਸਾਰਿਆਂ ਵਰਨਾ ਸ਼ਰਮਾਂ ਦੀ ਪਾਲਣਾ ਕਰਦੇ ਹਾਂ।
ਇਕ ਸਬਦੀ ਬਹੁ ਰੂਪ ਅਵਧੂਤਾ।
ਇੱਕ ਸ਼ਬਦੀਏ ਅਲੇਖ ਹੋ ਅਲੇਖ ਹੋ, ਇਉਂ ਜੋਗੀ ਉਚਾਰਦੇ ਰਹਿੰਦੇ ਹੈ, ਉਹ ਇੱਕ ਸ਼ਬਦੀ ਹੈ। ਦੂਜੇ ਇੱਕ ਸ਼ਬਦੀ ਵਿਆਕਰਨੀ ਹੈ, ਕਹਿੰਦੇ ਵਿਆਕਰਨ ਬਿਨਾਂ ਸ਼ਬਦ ਦੀ ਸੁੱਧੀ ਸੁੱਧੀ ਬਿਨਾਂ ਗਿਆਨ ਨਹੀਂ ਹੋਤਾ, ਇਸ ਕਰਕੇ ਉਹ ਵਿਆਕਰਨ 'ਚ ਹੀ ਫਸੇ ਪਏ ਹੈ। ਅਤੇ ਇੱਕ ਸ਼ਬਦੀ ਜਿਹੜੇ ਵੇਦਾਂਤੀ ਹੈ, ਉਹ ਕਹਿੰਦੇ ਸਰਵਣਾ ਦੇ ਨਾਲ ਜਦੋਂ ਵੇਦਾਂਤ ਵਾਕਾਂ ਦਾ ਸੰਬੰਧ ਹੁੰਦਾ ਹੈ, ਉਸੇ ਵੇਲੇ ਪੁਰਖ ਨੂੰ ਗਿਆਨ ਹੋ ਜਾਂਦਾ ਹੈ, ਉਹ ਧਾਰਨਾ ਤੋਂ ਬਿਨਾਂ ਕਿਵੇਂ ਹੋ ਜੂ। ਇਉਂ ਇੱਕ ਵੇਦਾਂਤੀ ਲੋਕ ਇੱਕ ਸ਼ਬਦੀ ਕਹਿੰਦੇ ਵੇਦਾਂਤ ਦੇ ਵਾਕਾਂ ਨੂੰ ਸਰਵਣ ਕਰਨ ਨਾਲ ਹੀ ਮੁਕਤ ਹੋ ਜਾਏਗਾ। ਇਉਂ ਇੱਕ ਸ਼ਬਦੀ ਹੈ ਵਿਆਕਰਨੀਏ ਤੇ ਅਲੱਖ ਲੋਕ ਕਹਿਣ ਵਾਲੇ ਤੇ ਵੇਦਾਂਤੀ ਲੋਕ
ਬਹੁ ਰੂਪ ਅਵਧੂਤਾ।
ਬਹੁਤ ਸਾਰੇ ਬਟਰੂਪੀਏ ਹਨ, ਕਦੇ ਕੋਈ ਰੂਪ ਬਣਾ ਲਿਆ, ਕਦੇ ਕੋਈ ਰੂਪ ਬਣਾ ਲਿਆ। ਕਈ ਭੂਤ ਅਲਫ ਨੰਗੇ ਰਹਿਣ ਵਾਲੇ ਕੁਪੀਨ ਵੀ ਨਹੀਂ ਰੱਖਦੇ, ਆਪਣੇ ਆਪ ਨੂੰ ਸੰਖੀਏ ਖਾ ਖਾ ਕੇ ਸਿਆਲ ਦੇ ਪਾਲੇ 'ਚ ਬੈਠ ਕੇ ਸ਼ਾਹੂਕਾਰ ਆ ਕੇ ਮਠਿਆਈਆਂ ਖਵਾਉਂਦੇ ਐ, ਖੋਏ ਖਵਾਉਂਦੇ ਐ, ਉਹ ਇਸ ਗੱਲ 'ਚ ਵਧੂਤ ਪੁਣੇ ਜੀ ਮਸਤ ਹੋਏ ਬੈਠੇ ਐ।
ਕਾਪੜੀ ਕੌਤੇ ਜਾਗੂਤਾ।
ਕਈ ਕੱਪੜੇ ਸਾਰੇ ਸਰੀਰ ਤੇ ਪਹਿਰੀ ਰੱਖਦੇ ਐ, ਇਹ ਕਾਪੜੀਆਂ ਦਾ ਭੇਖ ਹੈ, ਸਾਰੇ ਸਰੀਰ ਤੇ ਜਰਾਬਾਂ ਵੀ ਪਾਉਂਦੇ ਐ, ਹੱਥਾਂ 'ਚ ਦਸਤਾਨੇ ਵੀ ਪਾਉਂਦੇ ਐ, ਅੱਖਾਂ ਅਨਗੇ ਗੁਆਰੇ ਵੀ ਲਾ ਲੈਂਦੇ ਐ, ਸਾਰੇ ਸਰੀਰ ਨੂੰ ਕੱਪੜਿਆਂ ਭਗਵਿਆਂ ਨਾਲ ਲੁਕੋ ਕੇ ਰੱਖਦੇ ਐ। ਅਤੇ ਇਹ ਇਹ ਕੇਦਾਰਨਾਥ ਵਿੱਚ ਜਿੱਥੇ ਸ਼ਿਵ ਜੀ ਝੋਟਾ ਬਣ ਕੇ ਨਿਕਲਿਆ ਸੀ ਭਸਮਾਂਗ ਦੈਂਤ ਤੋਂ ਡਰਦਾ ਹੋਇਆ, ਉਹ ਅਸਾਂ ਜਾ ਕੇ ਉਪਾਸਨਾ ਕਰਦੇ ਸ਼ਿਵ ਜੀ ਦੀ। ਇਹ ਕਾਪੜੀ ਭੇਖ ਕਹਾਉਂਦੇ ਇਸ ਪ੍ਰਕਾਰ ਕਾਪੜੀ।
ਕੌਤੇ ਜਾਗੂਤਾ।
ਅਤੇ ਕੌਤੇ ਕਲੌਤਾਂ ਦੇ ਮੁੰਡੇ ਗਵਈਏ ਜਿਹੜੇ ਐ, ਕਈ ਕਲੌਂਤ ਹੀ ਕਹਿੰਦੇ ਸਾਡੇ ਵਰਗੀ ਆਵਾਜ਼ ਤਿੱਖੀ ਕਿਸੇ ਦੀ ਹੈ ਹੀ ਨਹੀਂ, ਅਸੀਂ ਬੜੇ ਗਵਈਏ ਹਾਂ। ਉਹ ਕਲੌਂਤਾਂ ਦੇ ਬੱਚੇ ਕਹਾਉਂਦੇ ਆਪਣੇ ਆਪ ਨੂੰ।
ਜਾਗੂਤਾ।
ਅਤੇ ਕਈ ਰਾਤ ਨੂੰ ਜਾਗਰਾ ਕਰਨ ਦੇ ਨਾਲ ਹੀ ਕਹਿੰਦੇ ਅਸੀਂ ਜਾਗ ਕੇ ਹੀ ਮੁਕਤ ਹੋ ਜਾਵਾਂਗੇ। ਚੋਰ ਯਾਰ ਥੋੜੇ ਜਾਗਦੇ, ਜਿੰਨਾ ਚਿਰ ਭਜਨ ਨਾ ਕਰਾਂਗੇ ਮੁਕਤ ਕਿਵੇਂ ਹੋਵੇਗਾ। ਉਹ ਜਾਗਰਾ ਕਰਨ ਨੂੰ ਹੀ ਚੰਗਾ ਸਮਝਦੇ ਹਨ।
ਇਕ ਤੀਰਥ ਨਾਤਾ।
ਇੱਕ ਤੀਰਥਾਂ ਤੇ ਨਹਾਉਣ ਨੂੰ ਹੀ ਪਵਿੱਤਰ ਸਮਝਦੇ ਹੈ। ਤੀਰਥ ਨਹਾਇਆ ਜਿਵੇਂ ਡੱਡਾਂ ਜਲ ਵਾਸੀ, ਜਲ 'ਚ ਡੱਡਾਂ ਵਸਦੀਆਂ ਹੀ ਹੈ, ਮਨ ਦੇ ਅੰਦਰ ਸਫਾਈ ਕਰੇ ਬਿਨਾਂ ਕਿਵੇਂ ਮੁਕਤ ਹੋ ਜਾਣਗੇ।
ਨਿਰਹਾਰ ਵਰਤੀ ਅਪਰਸਾ।
ਕਈ ਨਿਰਾਹਾਰੀ ਹੁੰਦੇ ਸੀ, ਰੋਟੀ ਨਹੀਂ ਖਾਣੀ ਕਹਿੰਦੇ ਹਨ। ਅਤੇ ਕਈ ਵਰਤ ਰੱਖਦੇ ਐ ਕਾਦਸੀਆਂ ਦੇ ਚੌਵੀ ਚੌਵੀ, ਕਈ ਅਪਰਸਾ ਕਿਸੇ ਨੇ ਛੂਹਦੇ ਨਹੀਂ, ਬਾਣ ਪ੍ਰਸਤੀ ਬਣ ਕੇ ਉਹ ਯਾਰਾਂ ਚ ਰਹਿੰਦੇ, ਕਿਤੇ ਪਰਛਾਵਾਂ ਨਾ ਸਾਨੂੰ ਆਜੇ ਭਿੱਟੇ ਜਾਵਾਂਗੇ। ਇਸ ਪ੍ਰਕਾਰ ਅਪਰਸ ਅਸ਼ੂਕ ਹੋਣ ਵਾਲੇ, ਅਸੰਗ ਰਹਿਣ ਵਾਲੇ ਹਨ।
ਇਕ ਲੂਕ ਨਾ ਦੇਵਹਿ ਦਰਸਾ,
ਇੱਕ ਲੋਕੇ ਰਹਿੰਦੇ ਹਨ, ਜਿਵੇਂ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਦੋਂ ਗਏ ਨੌਸ਼ਹਿਰੇ, ਉੱਥੇ ਸੌ ਸੁਹਾਗਣ ਲੋਕੇ ਰਹਿੰਦਾ ਸੀ। ਕਹਿੰਦੇ ਮੈਨੂੰ ਅੱਜ ਸੌ ਦੇ ਦਰਸ਼ਨ ਹੋਣੇ, ਮੈਂ ਨਹੀਂ ਦਰਸ਼ਨ ਦੇਣੇ। ਉਹ ਲੋਕੇ ਦਰਸ਼ਨ ਨਹੀਂ ਦਿੰਦੇ। ਜਦੋਂ ਮਹਾਰਾਜ ਨੇ ਕਿਹਾ ਕੁਛ ਨਹੀਂ ਮਰਦਾਨਾ ਚੱਲ ਚੱਲੀਏ, ਉਵੇਂ ਮੇਲਾ ਲੁੱਟਿਆ ਗਿਆ ਸੀ, ਉਹਦਾ ਪਖੰਡ ਜ਼ਾਹਰ ਹੋ ਗਿਆ ਸੀ। ਇਉਂ ਲੋਕੇ ਰਹਿੰਦੇ ਐ, ਭੋਰਿਆਂ ਵਿੱਚ ਰਹਿੰਦੇ, ਕਿਸੇ ਨੂੰ ਦਰਸ਼ਨ ਹੀ ਨਹੀਂ ਦੇਣਾ ਚਾਹੁੰਦੇ ਬਾਬਾ ਜੀ। ਮਗਰੋਂ ਪੂਜਾ ਕਰਾਉਣ ਵੇਲੇ ਬਹਿ ਜਾਂਦੇ ਐ।
ਇਕ ਮਨ ਹੀ ਗਿਆਤਾ।
ਇੱਕ ਮਨ ਵਿੱਚ ਹੀ ਗਿਆਨਵਾਨ ਬਣੇ ਬੈਠੇ ਐ। ਕਹਿੰਦੇ ਜੀ ਅਸੀਂ ਕਥਾ ਦਾ ਸਾਰਾ ਸਿਧਾਂਤ ਸਮਝ ਲਿਆ। ਕੀ ਸਿਧਾਂਤ ਸਮਝਿਆ ਤੈਂ ਕਥਾ ਦਾ? ਕਿ ਉੱਥੇ ਕਿ ਰਾਧਿਕਾ ਨੂੰ ਖੁਸ਼ ਕਰਨ ਵਾਸਤੇ ਕ੍ਰਿਸ਼ਨ ਭਗਵਾਨ ਜੰਗ ਕਰਕੇ ਰੁਕਮਣੀ ਦੇ ਵਿਹੜੇ ਵਿੱਚ ਲਿਆ ਕੇ ਕਲਪਤਰ ਬਿਰਛ ਲਾਇਆ ਸੀ। ਅਵਤਾਰ ਵੀ ਘਰ ਵਾਲੀਆਂ ਨੂੰ ਖੁਸ਼ ਕਰਦੇ ਰਹਿੰਦੇ ਐ। ਮੈਂ ਕਥਾ ਸਾਰੀ ਦਾ ਸਿਧਾਂਤ ਸਮਝ ਲਿਆ ਵੀ ਘਰ ਵਾਲੀ ਨੂੰ ਖੁਸ਼ ਰੱਖਣਾ ਚਾਹੀਦਾ, ਇਹੋ ਹੀ ਸਭ ਕੁਛ ਹੈ, ਗਿਆਨ ਹੈ। ਇਉਂ ਮਨ ਦੇ ਗਿਆਤੇ ਬਣੇ ਬੈਠੇ ਆ ਕਈ, ਕਹਿੰਦੇ ਸਭ ਕੋ ਕਥਾ ਦਾ ਤੱਤ ਸਮਝ ਲਿਆ ਮੈਂ।
ਘਾਟ ਨਾ ਕਿਨਹੀ ਕਹਾਇਆ,
ਮਹਾਰਾਜ ਕਹਿੰਦੇ ਜਿਹਨੂੰ ਪੁੱਛੀਏ ਘੱਟ ਨਹੀਂ ਕੋਈ ਕਹਾਉਂਦਾ ਹੈ, ਸਭ ਗਿਆਨਵਾਨ ਬਣੇ ਬੈਠੇ ਹਨ।
ਸਭ ਕਹਤੇ ਹੈ ਪਾਇਆ।
ਸਾਰੇ ਕਹਿੰਦੇ ਅਸੀਂ ਬ੍ਰਹਮ ਆਤਮਾ ਨੂੰ ਪਾ ਲਿਆ, ਪਰਮੇਸ਼ਰ ਨੂੰ। ਕਿਸੇ ਨੂੰ ਕਹੀਏ ਮੈਂ ਤਾਂ ਪਾ ਲਿਆ। ਉੱਥੇ ਪਰਨੇ ਸਾਹਿਬ ਪੁੱਛਿਆ ਇੱਕ ਨੂੰ, ਕਹਿੰਦੇ ਅੰਨ ਛੱਡਤਾ? ਕਿ ਅਸੀਂ ਤਾਂ ਪਾ ਕੇ ਅੰਨ ਛੱਡਿਆ। ਇਸ ਪ੍ਰਕਾਰ ਸਾਰੇ ਕਹਿੰਦੇ ਰੱਬ ਨੂੰ ਪਾਇਆ ਹੋਇਆ।
ਜਿਸ ਮੇਲੇ ਸੋ ਭਗਤਾ,
ਇਹ ਤਾਂ ਭਾਈ ਜਿਹਨੂੰ ਪਰਮੇਸ਼ਰ ਆਪ ਦੇ ਨਾਲ ਮੇਲ ਲਵੇ, ਉਹ ਪਰਮੇਸ਼ਰ ਦਾ ਗੁਰੂ ਸਾਹਿਬ ਕਹਿੰਦੇ ਭਗਤ ਹੋ ਸਕਦਾ ਹੈ।
ਸਗਲ ਉਕਤ ਉਪਾਵਾ।
ਤਾਂ ਮਹਾਰਾਜ ਫਿਰ ਮੈਂ ਕੀ ਸਾਧਨ ਕਰਾਂ? ਤਾਂ ਗੁਰੂ ਸਾਹਿਬ ਉੱਤਰ ਦਿੰਦੇ ਹਨ, ਹੇ ਭਾਈ,
ਸਗਲ ਉਕਤ ਉਪਾਵਾ,
ਸਾਰੀਆਂ ਜਿਹੜੀਆਂ ਕਥਨ ਦੀਆਂ ਚਤੁਰਾਈਆਂ ਹਨ, ਜਿੰਨੇ ਸਾਰੇ ਸਾਧਨ ਦੇ ਉਪਾਅ ਯਤਨ ਹਨ,
ਤਿਆਗੀ ਸਰਨ ਪਾਵਾ।
ਇਹ ਤਿਆਗੀ ਜੋ ਸਤਿਗੁਰੂ ਹੈ, ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਸਤਿਗੁਰੂ, ਬ੍ਰਹਮ ਸਰੂਪ ਸਤਿਗੁਰੂ ਸੱਚੇ ਪਾਤਸ਼ਾਹ ਗੁਰ ਪਰਮੇਸ਼ਰ ਏਕ ਸਮ ਰਿਆ ਸਮਾਇ। ਜੋ ਮਾਇਆ ਦੇ ਤਿਆਗੀ ਹਨ, ਜੋ ਸਤਿਗੁਰੂ ਹੰਗਤਾ ਦੇ ਤਿਆਗੀ ਹਨ, ਜੋ ਨਿਰਵਿਕਾਰ ਹਨ, ਐਸੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਆਪਣੇ ਕਥਨ ਦੀ ਚਤੁਰਾਈ ਨਾ ਕਰੀਏ, ਉੱਥੇ ਬੁੱਧੀ ਦੀ ਸਿਆਣਪ ਨਾ ਰੱਖੀਏ, ਹੋਰ ਉਪਾਅ ਮੈਂ ਇੰਨੇ ਸਾਧਨ ਕੀਤੇ ਨਾ ਰੱਖੀਏ, ਸਾਰੇ ਤਿਆਗ ਕਰਕੇ ਗੁਰੂ ਸਾਹਿਬ ਦੀ ਸ਼ਰਨ ਆਪਣੇ ਆਪ ਨੂੰ ਪਾਉਣਾ ਕਰੀਏ।
ਨਾਨਕ ਗੁਰ ਚਰਨ ਪਰਾਤਾ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਦੇ ਭਾਈ ਨੂੰ ਚਰਨੀ ਪਏ ਹੈ, ਇਉਂ ਉਸ ਵਾਹਿਗੁਰੂ ਦੀ ਪ੍ਰਾਪਤੀ ਹੋਈ ਹੈ। ਇਹ ਉਪਾਅ ਹੈ ਜੇ ਸਿੱਖਾਂ ਤੇ ਪ੍ਰਾਪਤ ਕਰਨਾ ਹੈ, ਇਹਦੂ ਬਿਨਾਂ ਹੋਰ ਕੋਈ ਉਪਾਅ ਨਹੀਂ ਵਾਹਿਗੁਰੂ ਦੇ ਮਿਲਣ ਦਾ। ਅਸੀਂ ਤਾਂ ਇਸ ਪ੍ਰਕਾਰ ਵਾਹਿਗੁਰੂ ਨੂੰ ਪ੍ਰਾਪਤ ਕੀਤਾ ਹੈ, ਤੁਸੀਂ ਵੀ ਗੁਰੂ ਸਾਹਿਬ ਦੇ ਚਰਨਾਂ ਦੁਆਰਾ ਪਰਮੇਸ਼ਰ ਨੂੰ ਪ੍ਰਾਪਤ ਕਰ ਲਓਗੇ।
ਸਗਲ ਉਕਤ ਉਪਾਵਾ, ਤਿਆਗੀ ਸਰਨ ਪਾਵਾ। ਨਾਨਕ ਗੁਰ ਚਰਨ ਪਰਾਤਾ।
ਨਾਨਕ ਗੁਰ ਚਰਨ ਪਰਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।